ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ khabar ਜਿਹੜੀ ਆ ਉਹ ਕਪੂਰਥਲਾ ਜੇਲ੍ਹ ਚੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕਪੂਰਥਲਾ ਜੇਲ੍ਹ ਦੇ ਵਿੱਚ ਕੈਦੀਆਂ ਦੇ ਦੋ ਗੁੱਟ ਆਪਸ ਦੇ ਵਿੱਚ ਭਿੜੇ ਨੇ ਔਰ ਅ, ਇੰਨੀ ਜ਼ਿਆਦਾ ਲੜਾਈ ਵੱਧ ਜਾਂਦੀ ਹੈ ਕਿ ਇੱਕ ਦੂਜੇ ਦੇ ਸਿਰ ਦੇ ਉੱਤੇ ਅ, ਅਤੇ ਚਿਹਰੇ ਦੇ ਉੱਤੇ ਨੁਕੀਲੀਆਂ ਚੀਜ਼ਾਂ ਦੇ ਨਾਲ ਜਿਹੜਾ ਉਹ ਵਾਰ ਕੀਤਾ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਕਿਸੇ ਸੂਏ ਦੇ ਨਾਲ ਜਿਹੜਾ ਉਹ ਵਾਰ ਕੀਤਾ ਜਾ ਰਿਹਾ ਸੀ। ਤਾਂ ਵੱਡੇ ਜਿਹੜੇ ਸਵਾਲ ਇਹ ਖੜੇ ਹੁੰਦੇ ਨੇ ਕਿ ਆਖਿਰਕਾਰ ਜੇਲ੍ਹ ਦੇ ਵਿੱਚ ਹਥਿਆਰ ਆ ਨੁਕੀਲੀਆਂ ਚੀਜ਼ਾਂ ਉਹ ਪਹੁੰਚੀਆਂ ਕਿਸ ਤਰ੍ਹਾਂ, ਕਿਉਂਕਿ ਕਪੂਰਥਲਾ ਜਿਹੜੀ ਜੇਲ੍ਹ ਆ ਮਾਡਰਨ ਜੇਲ੍ਹ ਅ, ਅ, ਕਹੀ ਜਾਂਦੀ ਆ, ਤਾਂ ਸੁਰੱਖਿਆ ਦੇ ਲਿਹਾਜ਼ ਦੇ ਕਾਰਨ ਵੀ ਜਿਹੜੀ ਕਪੂਰਥਲਾ ਜੇਲ੍ਹ ਆ ਉਹ ਅ, ਬੜੀ ਜਿਹੜੀ ਅਹਿਮ ਮੰਨੀ ਜਾਂਦੀ ਹੈ। ਪਰ ਉਸ ਜੇਲ੍ਹ ਦੇ ਵਿੱਚ ਐਸਾ ਇੱਕ ਘਟਨਾਕ੍ਰਮ ਹੋਣਾ ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਖੜੇ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਚਾਰ ਲੋਕ ਜਿਹੜੇ ਨੇ, ਚਾਰ ਕੈਦੀ ਇਸ ਅ, ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਤਾਂ ਇੱਕ ਦੀ ਜਿਹੜੀ ਹਾਲਤ ਆ ਉਹ ਕਾਫੀ ਜ਼ਿਆਦਾ ਉਹ ਸੀਰੀਅਸ ਸੀਗੀ, ਤਾਂ ਉਸ ਨੂੰ ਜਿਹੜਾ ਅੰਮ੍ਰਿਤਸਰ ਰੈਫਰ ਕੀਤਾ ਗਿਆ। ਤਾਂ ਤਿੰਨ ਜਿਹੜੇ ਹੈਗੇ ਨੇ ਉਹਨਾਂ ਨੂੰ ਕਪੂਰਥਲਾ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜੋ ਕਿ ਜੇਰੇ ਇਲਾਜ ਨੇ। ਪਰ ਵੱਡੇ ਸਵਾਲ ਜਿਹੜੇ ਉਹ ਇਹ ਖੜੇ ਹੁੰਦੇ ਨੇ ਕਿ ਆਖਿਰਕਾਰ ਇੰਨੀ ਜ਼ਿਆਦਾ ਲੜਾਈ ਵੱਧ ਚ- ਅ, ਵੱਧ ਗਈ ਤਾਂ ਇੱਕ ਦੂਜੇ ਦੇ ਉੱਤੇ ਜਿਹੜਾ ਉਹ ਸੂਇਆਂ ਦੇ ਨਾਲ ਵਾਰ ਕੀਤਾ, ਤਾਂ ਸੂਏ ਆਖਿਰਕਾਰ ਆਏ ਕਿੱਥੋਂ?
ਅਸੌਲਟ ਦੀ ਹਿਸਟਰੀ ਨਾਲ ਜੇਲ੍ਹ ਚੋਂ ਆਏ ਨੇ, ਜਿਹਦੇ ਵਿੱਚ ਇੱਕ ਨੂੰ ਸਾਨੂੰ ਰੈਫਰ ਕਰਨਾ ਪਿਆ, ਬਾਕੀ ਜਿਹੜਾ ਜਿਹਦਾ ਨਾਮ ਮੁਕੇਸ਼ ਹੈ, ਬਾਕੀ ਜਿਹੜਾ ਫੋਰਥ ਪੇਸ਼ੈਂਟ ਹੈ ਸੁਨੀਲ, ਇਹ ਅੰਡਰ ਇਨਵੈਸਟੀਗੇਸ਼ਨ ਸੇ ਦੇਖਦੇ ਇਹਦੇ ਰਿਪੋਰਟਸ ਵਿੱਚ ਕੀ ਆਉਂਦਾ। ਇੰਜਰੀ ਤੇ ਸਾਰਿਆਂ ਦੇ ਕੋਈ ਨਾ ਕੋਈ ਹੈਗੀਆਂ ਨੇ, ਪਰ ਜੋ ਇਹ ਜੇ- ਜਿਹੜਾ ਮੇਰੇ ਕੋਲ ਪੇਸ਼ੈਂਟ ਹੈ ਸੁਨੀਲ, ਜਿਹਦੀ ਜਿਹੜਾ ਮੇਰੇ ਅੰਡਰ ਇਨਵੈਸਟੀਗੇਸ਼ਨ, ਉਹਦੀ ਮੋਸਟਲੀ ਹੈਡ ਦੀ ਇੰਜਰੀ ਹੈ।
ਹਾਂਜੀ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.